ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ। ਬਹੁਤ ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਤੇ ਪਿੱਠ ਪੁੜੀ ਵੱਲੋਂ ਬਹੁਤ ਮਜ਼ਬੂਤ, ਮਿਲਕ ਰਿਕਾਰਡ ਬਹੁਤ ਜ਼ਿਆਦਾ,
ਛੋਟੀਆਂ ਵੀ ਤੇ ਵੱਡੀਆਂ।
ਤੇ ਹੌਲੇ ਭਾਅ ਵਾਲੀਆਂ ਵੀ ਤੇ ਵੱਡੇ ਭਾਅ ਵਾਲੀਆਂ, ਸਾਰੇ ਪਸ਼ੂ ਹੈਗੇ ਵੀਰ ਕੋਲ। ਆਪਾਂ ਪਹੁੰਚੇ ਜਸਕਰਨ ਸਿੰਘ ਹੋਣਾ ਕੋਲ, ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਜੀ ਵਧੀਆ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਠਾਕ? ਚੜ੍ਹਦੀ ਕਲਾ ਚਾਹੀਦੀ ਐ ਤੇ ਬੜਾ ਟਾਈਮ ਲਾਤਾ।
ਹਾਂਜੀ, ਟਾਈਮ ਇਦਾਂ ਹੀ ਵੀ ਥੋੜੇ ਪ੍ਰੋਗਰਾਮ ਹੀ ਇੱਕ ਦੋ।
ਅੱਛਾ ਅੱਛਾ ਠੀਕ।
ਹਾਂਜੀ, ਕੋਈ ਮਾਲ ਇਦਾਂ ਹੀ ਜਿਹੜੀ ਉਹ ਵੀਡੀਓ ਤੇ ਫੋਨ ਆਏ ਸੀ ਵੀਰਾਂ ਦੇ, ਤੇ ਉਹੋ ਹੀ ਮੁੜ ਕੇ ਖੜਦੇ ਗਏ, ਮਾਲ ਲਈ ਗਏ ਲਈ ਗਏ।
ਹਾਂਜੀ ਹਾਂਜੀ ਅੱਛਾ ਅੱਛਾ, ਚਲੋ ਵਧੀਆ।
ਹਾਂ,
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ ਆ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ।
ਠੀਕ ਜੀ, ਕਰੀਏ ਸ਼ੁਰੂਆਤ?
ਹਾਂਜੀ
ਆ ਦੱਸਿਓ ਪਹਿਲੇ ਨੰਬਰ ਤੇ ਇਹਦੇ ਕੀ ਮਿਲਕ ਰਿਕਾਰਡ ਤੇ।
ਵੀਰ ਜੀ, ਇਹ ਪਹਿਲਣ ਝੋਟੀ ਸੂਈ ਜੇ।
ਅੱਛਾ ਜੀ,
ਹਾਂ, ਪਿਓਰ ਜੈਡ ਬਲੈਕ ਜੇ।
ਠੀਕ ਹੈ ਜੀ।
ਹਾਂਜੀ, ਪਹਿਲਣ ਝੋਟੀ ਸੂਈ ਆ, ਕੱਦ ਕਾਠ ਚੰਗਾ ਆ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਕੱਦ ਕਾਠ ਵੱਲੋਂ ਬਹੁਤ ਚੰਗੀ ਆ। ਤੇ ਕਿੰਨਾ ਕੁ ਜੇ ਦੁੱਧ ਤਿਆਰ?
ਦੁੱਧ ਵੀਰ ਜੀ ਸੱਤ ਕਿਲੋ ਹੋ ਗਏ, ਪਰ ਆਪਾਂ ਛੇ ਕਿਲੋ ਦੱਸ ਕੇ ਦਾਂਗੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਆਹ ਬੱਚਾ ਜੇ ਮਗਰ, ਆਹ ਬੱਚਾ ਆ।
ਹਾਂਜੀ, ਕੀ ਜੀ ਕਟਾ ਕਿ ਕੱਟੀ?
ਹਾਂ, ਇਹ ਤੋਂ ਕੋਈ ਹਾਂ ਕੱਟਾ ਕੱਟਾ ਇੱਕ ਅੰਦਾਜ਼ਾ ਲਾ ਲੇ, ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ, ਦੋਵਾਂ ਦਾ ਲਾ ਲੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਵਾਲਾ ਜਵਾਕ ਜੀ ਦਾ ਆਪਣੇ ਸਾਹਮਣੇ ਨਾ ਵੀਰ ਕਹਿੰਦਾ ਕਿ ਤੁਸੀਂ ਚੈੱਕ ਕਰ ਸਕਦੇ ਮਹੀਨੇ ਦਾ ਡੇਢ ਦਾ।
ਹਾਂਜੀ, ਹਾਂ, ਬਾਕੀ ਕੱਦ ਕਾਠ ਦੀ ਬੜੀ ਚੰਗੀ ਝੋਟੀ, ਪਹਿਲਾ ਸੂਆ।
ਤੇ ਝੋਟੀ ਪਹਿਲਾ ਸੂਆ ਸੂਈ ਆ, ਬਹੁਤ ਚੰਗਾ ਉਤਰਾ ਕੱਦ ਕਾਠ ਆ।
ਹਾਂ, ਸੋਹਣੀ ਆ, ਉਦਾਂ ਵੀ ਕਿੰਨੀ ਸਕਨੀ ਚੰਗੀ ਆ।
ਅੱਜ ਹੁਣ ਖੋਲ ਕੇ ਵਿਖਾਉਂਦੇ ਤੁਹਾਨੂੰ। ਪਿਓਰ ਜੈਡ ਬਲੈਕ ਆ, ਮੋਹਰਾ ਨਸਲ ਦੇ ਵਿੱਚ ਆ। ਪਹਿਲਾ ਸੂਆ ਸੂਈ ਆ ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ। ਪਿੱਠ ਪੁੜੇ ਵੱਲੋਂ ਵੀਰ ਜੀ ਦਿਖਾ ਦਿਓ ਮਾੜਾ ਜਿਹਾ।
ਨਾਲ ਤੇ ਮਈਆਂ ਦੋ ਹੋਰ ਵੀ ਹੈਗੀਆਂ ਸੀ, ਪਰ ਉਹ ਵਿਕੀਆਂ ਆ।
ਠੀਕ ਜੀ, ਠੀਕ ਹੈ।
ਹੂੰ, ਇਹ ਵਿਕੀਆਂ।
ਹਾਂਜੀ, ਆਹ ਵਾਲੀਆਂ ਸੇਲ ਹੋਈਆਂ ਬਾਈ ਦੀਆਂ।
ਆ ਜਾ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਸੇਵਾ ਕਰੂਗੀ ਥੋੜਾ ਜਿਹਾ ਨਾ, ਸੇਵਾ ਉਹੋ ਜਿਹੀ ਬੰਦੇ ਜਿਹਦੇ ਕੋਲ ਸੀ।
ਅੱਛਾ ਅੱਛਾ,
ਹਾਂ, ਸੇਵਾ ਕਰੀ ਜਾਊ ਗਾਂ ਭਾਰ ਭੂਰ ਚੰਗੀ ਆ। ਦੁੱਧ ਅੱਠ ਕਿਲੋ ਝੋਟੀ ਨੂੰ ਦੇ ਦੇਣਾ, ਅੱਠ ਨੌ ਕਿਲੋ। ਬਾਕੀ ਇਹਨਾਂ ਵੀ ਗਾਂ ਵਾਦੇ ਬੰਦੀ ਝੋਟੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਐ ਫੇਸ ਨਿਗਾਹ ਜਿਹਾ ਜੀ, ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਹਾਂ,
ਕੀ ਮੁੱਲ ਭਾਜੀ ਇਹਦਾ?
ਮੁੱਲ ਜਾਇਜ਼ ਹੀ ਵੀਰ ਜੀ ਝੋਟੀ ਸਾਹਿਬ, ਮੁੱਲ ਸੱਠ ਹਜ਼ਾਰ ਰੁਪਈਆ ਕਰਾਂਗੇ
ਅੱਛਾ,
ਤੇ ਤਰਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਕਰ ਦਈਏ ਵੀਰ ਜੀ ਇਹ ਚੋਂ ਮਾਣ ਤਾਣ
ਸੱਠ ਹਜ਼ਾਰ ਚੋਂ ਆਪਾਂ ਸੱਤ ਹਜ਼ਾਰ ਰੁਪਈਏ ਦਾ ਮਾਣ ਕਰ ਦੇਣਾ, ਤਰਵੰਜਾ ਹਜ਼ਾਰ ਦੀ ਝੋਟੀ ਦੇ ਦੇਣੀ।
ਤੇ ਤਰਵੰਜਾ ਤਰਵੰਜਾ ਹਜ਼ਾਰ ਦੀ। ਲਓ ਬਾਈ ਜੀ, ਤਰਵੰਜਾ ਹਜ਼ਾਰ ਦੀ ਝੋਟੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਫੇਸ ਕੁਆਲਿਟੀ ਵੀ।
ਹਾਂਜੀ, ਪੂਰੇ ਕੱਦ ਕਾਠ ਦੀ ਵੇਲ ਦੀ, ਇਹਨਾਂ ਕੋਲ ਵੀਰ ਭਰਾ ਕੇ ਵੀਡੀਓ ਤੋਂ ਵੀ ਛੋਟੀ ਤੇ ਨਹੀਂ, ਪੂਰਾ ਵੱਡਾ ਕੱਦ ਜੇ ਝੋਟੀ ਦਾ।
ਹਾਂਜੀ ਹਾਂਜੀ, ਬਿਲਕੁਲ ਬਰੀਕੀਆਂ ਦੇ ਵਿੱਚ ਆ।
ਹਾਂ, ਸੋਹਣੀ ਸਾਣੀ ਹੈ ਪੂਰੀ ਝੋਟੀ। ਹਾਂ, ਪੂਰੀ ਪੂਰੀ ਜੈਡ ਬਲੈਕ ਸਾਰੀ।
ਤੇ ਬਾਕੀ ਕੋਈ ਸਾਂਭ ਵਾਲਾ ਤੇ ਬਾਕੀ ਵਾਧੇ ਬੰਦੀ ਆ ਝੋਟੀ।
ਹਾਂਜੀ,
ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਵੀਰ ਜੀ, ਇਹ ਵੀ ਅੱਠਾਂ ਦਸਾਂ ਦਿਨਾਂ ਦੀ ਸੂਈ ਜੇ।
ਅੱਛਾ ਜੀ।
ਹਾਂ, ਮੈਂ ਤਾਂ ਕੱਦ ਕਾਠ ਤੇ ਚੰਗਾ ਆ, ਚੋਣ ਚਾਣੀ ਬੜੀ ਮੈਂ ਪੋਲੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਥੋੜੀ ਸਾਂਭਣ ਵਾਲੀ ਆ, ਉਹ ਤਾਜੀ ਕੱਟੀ ਇਹਦੇ ਮਗਰ ਤੇ।
ਠੀਕ ਹੈ ਜੀ। ਆਹ ਵਾਲਾ ਜਵਾਕ ਜੇ ਭਾਜੀ ਇਹਦਾ,
ਹਾਂਜੀ, ਆਹ ਜਵਾਕ ਜਿਹਦਾ।
ਕਿੰਨੇ ਕੁ ਦਿਨਾਂ ਦੀ ਸੂਈ ਜੇ?
ਚਲੋ ਉੱਠ ਕਰਮਾ ਲਈਏ, ਇਹ ਉਹ ਅੱਠਾਂ ਦਸਾਂ ਦਿਨ ਦਸਾਂ ਦਿਨਾਂ ਦੀ ਹੋਊਗੀ।
ਠੀਕ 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 ਹੈ।
ਹਾਂਜੀ
ਹਾਂਜੀ ਬਾਈ ਜੀ, ਆਹ ਵੇਖੋ ਫੀਮੇਲ ਕਾਫ ਜੇ ਇਹਦੇ ਪਿੱਛੇ, ਅੱਠ ਤੋਂ ਦਸ ਦਿਨ ਹੋ ਗਿਆ ਸੂਈ ਨੂੰ।
ਹਾਂ, ਕੱਟੀ ਆ ਮਗਰ। ਹਾਂਜੀ, ਦੁੱਧ ਵੀ ਜੀ ਸੱਤ ਕਿਲੋ ਹੋਊਗਾ।
ਕਿੰਨਾ ਕੁ ਜੇ ਦੁੱਧ ਤਿਆਰ? ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰੋ ਤੁਸੀਂ ਫੇਸ ਕੁਆਲਿਟੀ ਐ, ਚੰਗੇ ਕੱਦ ਕਾਠ ਵਾਲੀਆਂ।
ਉਹ ਤੁਸੀਂ ਕਰ ਲਓ ਕੰਮ ਉਹਦੇ ਭਾਜੀ।
ਬਾਕੀ ਚਲੋ ਸਾਂਭ, ਹਾਂਜੀ ਹਾਂਜੀ, ਬਾਕੀ ਜਿਹਨਾਂ ਕੋਲ ਲਿਆਂਦੀ ਵੀਰ ਕਹਿੰਦਾ ਉਹਨਾਂ ਦੀ ਸਾਂਭ ਸੂੰਭ ਚਲੋ ਉੱਦਾਂ ਦੀ ਸੀ।
ਚੰਗੇ ਕੱਦ ਕਾਠ ਸਾਂਭ ਕੇ ਪੂਰੀ ਵੱਡੀ ਮੈਂ ਆ। ਹਾਂ, ਚੋਣ
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ ਮੈਂ।
ਮੈਂ ਵੀ ਚੋਣ ਚਾਣ ਵੀ ਮੈਂ ਬੜੀ ਸਾਫ਼ ਆ।
ਠੀਕ ਹੈ ਜੀ।
ਹਾਂ, ਦੁੱਧ ਹੋਊ ਹੁਣ ਇਸ ਟਾਈਮ ਕੋਈ ਸੱਤ ਕਿਲੋ ਦੇ ਲਗਭਗ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਪਿਛਲੇ ਸੂਏ ਦਾ ਪਤਾ ਕੋਈ ਕਿੰਨਾ ਕੁ ਮਿਲਕ ਰਿਕਾਰਡ?
ਪਿਛਲੇ ਸੂਏ ਤੋਂ ਆਂਦੇ ਦੁੱਧ ਬਾਰਾਂ ਕਿਲੋ ਚੋਂਦੇ ਰਹੇ ਆ।
ਅੱਛਾ ਅੱਛਾ,
ਪਿਛਲੇ ਸੂਏ ਮੈਂ ਚੰਗੀ ਭਲੀ ਹੋ ਗਈ, ਰਾਜੀ ਹੋ ਗਈ, ਸਾਂਭੀ ਨਹੀਂ ਉਹਨਾਂ।
ਠੀਕ ਹੈ ਠੀਕ ਹੈ। ਇਹ ਚ ਸਾਂਭ ਥੋੜ੍ਹੀ ਜਿਹੀ ਘੱਟ ਕੀਤੀ ਹੈ ਇਹਨੇ।
ਹਾਂ, ਮੁੱਲ ਹੀ ਲਿਆਏ, ਕਹਿੰਦੇ ਪਝੱਤਰ ਛਿਹੱਤਰ ਹਜ਼ਾਰ ਦੀ ਮੈਂ ਲਿਆਇਆ ਇਹ।
ਅੱਛਾ ਅੱਛਾ, ਠੀਕ ਜੀ।
ਹਾਂਜੀ
ਚਲੋ ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਚਲੋ ਦੁੱਧ ਚਵਾਈ ਜਾਣਾ ਚੰਗਾ ਨੇ।
ਹਾਂ, ਚਲੋ ਫੇਰ ਭਾਵੇਂ ਰਾਜੀ ਹੋ ਗਈ ਉਹ, ਮੈਂ ਤੇ ਅਗਲੇ ਸੂਏ ਭਾਵੇਂ ਫੇਰ ਇਹਨੇ ਦੀ ਮੈਂ ਵਿਕ ਜੇ।
ਹਾਂਜੀ ਹਾਂਜੀ,
ਹਾਂਜੀ, ਹੁਣ ਬਾਕੀ ਆਪਾਂ ਮੁੱਲ ਹੁਣ ਆਪਾਂ ਜਾਇਜ਼ ਹੀ ਕਰਕੇ ਦੇ ਦੇਣੀ ਆ, ਜਾਇਜ਼ ਹੀ ਮਿਲੀ ਭਾਣਾ, ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ। ਕੀ ਮੁੱਲ?
ਮੁੱਲ ਮੁੱਲ ਸੱਠ ਕਰ ਲਓ, ਪਚਵੰਜਾ ਕਰ ਲਓ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ,
ਹਾਂ, ਮਾਂ ਜੇ ਦੋ ਹਜ਼ਾਰ ਰੁਪਏ ਛੋੜ ਉਹ ਚੋਂ ਵੀ, ਅੜਤਾਲੀ ਹਜ਼ਾਰ ਦੀ ਮੈਂ।
ਅੜਤਾਲੀ ਤੋਹਫੇ ਹੀ ਅੱਜ ਦੇਣੇ ਆਗੇ।
ਹਾਂਜੀ, ਵੀਡੀਓ ਬਣਿਆ ਦਿਨਾਂ ਬਾਅਦ ਅੱਜ ਆਪਾਂ ਪਾਈ ਆ ਤੇ ਅੱਜ ਆਪਾਂ ਮਈਆਂ ਦੇ ਦੇਣੀਆਂ ਬਿਲਕੁਲ ਹੀ ਭਾਅ ਨਾਲ ਹੀ।
ਠੀਕ ਹੈ ਠੀਕ ਹੈ।
ਹਾਂਜੀ, ਪੂਰੇ ਕੱਦ ਕਾਠ ਦੀਆਂ ਵੱਡੀਆਂ।
ਲਓ ਬਾਈ ਜੀ, ਛਾ ਗਿਆ ਜਸਕਰਨ ਸਿੰਘ ਮੁਹੰਮਦਪੁਰ, ਪਿੰਡ ਮੁਹੰਮਦਪੁਰ ਵਾਲਾ।
ਚਲੋ ਜੀ, ਪ੍ਰਮਾਤਮਾ ਕਰਾਉਣ ਵਾਲਾ ਹਨਾ, ਪ੍ਰਮਾਤਮਾ ਹੀ ਦੇਣ ਵਾਲਾ ਤੇ ਉਹੀ ਕਰਾਉਣ ਵਾਲਾ ਸਭ ਕੁਝ।
ਹੈਂ, ਬਸ ਜੀ ਬਸ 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 ਬਸ।
ਹਾਂਜੀ, ਇਹ ਵੀਰ ਜੀ ਮੈਂ ਤੱਲੜ ਜੇ ਮਗਲੇ ਥਣ ਦੀ, ਦੁੱਧ ਮੈਂ ਥੱਲੇ ਸੱਤ ਕਿਲੋ ਨਹੀਂ ਛੇ ਕਿਲੋ ਵੀ ਦੱਸ ਕੇ ਦਾਂਗੇ।
ਇਹਦਾ ਦੱਸਿਓ ਕੀ ਇਹਦਾ ਮਿਲਕ ਰਿਕਾਰਡ ਜੇ? ਅੱਛਾ ਜੀ, ਠੀਕ ਹੈ ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਮਗਰ ਕੱਟੀ ਜੇ ਉਹ।
ਆਹ ਵਾਲਾ ਜਵਾਕ ਜੇ ਬਾਈ ਇਹਦਾ।
ਹਾਂ, ਕੱਟੀ ਹੋਊਗੀ ਕੋਈ ਢਾਈਆਂ ਕੁ ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ, ਪਲੀ ਪਲਾਈ ਕੱਟੀ ਆ।
ਹਾਂਜੀ ਹਾਂਜੀ।
ਬਾਕੀ ਪੰਦਰਾਂ ਕੁ ਦਿਨ ਇਹਨੂੰ ਆਂਦੇ, ਪੰਦਰਾਂ ਵੀਹ ਦਿਨ ਹੋ ਗਏ ਮੈਂ ਬਣੀ ਨੂੰ ਵੀ। ਅੱਗੋਂ ਪਤਾ ਨਹੀਂ, ਆਪਾਂ ਤਾਂ ਇਦਾਂ ਹੀ ਦੇਣੀ ਆ ਵੀ ਵੰਡ ਪੁੰਡ ਦੀ ਤਾਂ ਆਪਣੀ ਕੋਈ ਗਰੰਟੀ ਨਹੀਂ ਆ।
ਅੱਛਾ ਅੱਛਾ,
ਪਰ ਉਹਨਾਂ ਨੇ ਦੱਸਣ ਮੁਤਾਬਕ ਇਹਨਾਂ ਵਿੱਚ ਇਹਨਾਂ ਦੇ ਟੀਕੇ ਲੱਗੇ ਹੋਏ ਆ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਬਾਕੀ ਤਿੰਨੇ ਥਣ ਐ ਬੜੇ ਵਧੀਆ, ਮੋਘੇ ਭੋਲੇ।
ਅੱਛਾ ਅੱਛਾ।
ਹਾਂਜੀ, ਇਹ ਦੂਜੀ ਕਮੈਣੀ ਵਾਲੀ ਸਾਈਡ ਦਾ।
ਤੇ ਇਹ ਬਹਿਣੀ ਵਾਲੀ ਸਾਈਡ ਦਾ ਕਿ ਜਾਂ? ਠੀਕ ਹੈ ਠੀਕ ਹੈ।
ਹਾਂ, ਚੋਣ ਪੋਲੀ ਬਿਲਕੁਲ।
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਬਾਕੀ ਕੱਦ ਕਾਠ ਵੱਲੋਂ ਸਾਰੀਆਂ ਚੰਗੀਆਂ ਵਾ ਝੋਟੀਆਂ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਅਡਰ ਕੁਆਲਿਟੀ ਲਾਗੇ ਤੋਂ ਤੁਸੀਂ ਚੈੱਕ ਕਰੋ। ਜਿਹੜਾ ਸੱਤ ਲੀਟਰ ਵੀ ਕਹਿੰਦਾ ਕਿ ਤਿਆਰ ਹੈ, ਛੇ ਲੀਟਰ ਦੀ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ, ਛੇ ਲੀਟਰ ਦੁੱਧ ਹੋਊਗਾ।
ਠੀਕ ਹੈ ਜੀ। ਮੌਕੇ ਤੇ ਜਿਹੜਾ ਮੇਰੇ ਕੋਲ ਮਿੰਤੀ ਜਿਹੜਾ ਦੁੱਧ ਛੇ ਲੀਟਰ ਆ। ਹਾਂਜੀ, ਆਹ ਵਾਲਾ ਜਵਾਬ ਜੀ ਬਾਈ ਇਹਦਾ, ਆਹ ਵਾਲਾ ਫੀਮੇਲ ਕਾਫ ਜੇ।
ਤੇ ਲਾਗੇ ਤੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ। ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਆ। ਇਹਦਾ ਕੀ ਮੁੱਲ ਭਾਜੀ?
ਇਹਦਾ ਮੁੱਲ ਵੀ ਜੀ ਪੰਤਾਲੀ ਹਜ਼ਾਰ ਰੁਪਈਆ, ਬਤਾਲੀ ਹਜ਼ਾਰ ਦੀ ਦੇ ਦਈਏ।
ਬਤਾਲੀ ਹਜ਼ਾਰ ਦੀ।
ਹਾਂਜੀ,
ਤੇ ਘਰ ਦੀ ਹੋਰ ਮਾਨਤਾਨ?
ਚਾਲੀ ਦੀ ਪੂਰੇ ਦੀ।
ਲਓ ਬਾਈ, ਚਾਲੀ ਹਜ਼ਾਰ ਦੀ ਤੋਹਫੇ ਹੀ ਅੱਜ, ਤੋਹਫੇ ਹੀ।
ਪਰ ਦੁੱਧ ਛੇ ਕਿਲੋ, ਦੁੱਧ ਛੇ ਕਿਲੋ ਵੀ ਦਸ ਕਿਲੋ ਵਰਗਾ ਜੇ ਇਹਦਾ।
ਠੀਕ ਹੈ, ਠੀਕ ਹੈ।
ਹਾਂਜੀ, ਸੰਘਣਾ ਪੂਰਾ ਦੁੱਧ।
ਫੈਟ ਚੰਗੀ ਆਉਂਦੀ ਹੋਣੀ, ਚੰਗੀ ਫੈਟ ਆਉਂਦੀ ਯਾਰ।
ਹਾਂ, ਬੜੀ ਫੈਣ ਦੁੱਧ ਦੀ ਤੇ ਇਹਦਾ। ਹਾਂ, ਛੇ ਦਸ ਕਿਲੋ ਵਾਲੀ ਮੈਂ ਤਾਂ ਮਕਾਲਾ ਕਰਦੀ ਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਆ ਜਾਓ ਫਿਰ, ਆ ਹੁਣ ਟੈਂਕ ਦਿਖਾਈਏ ਤੁਹਾਨੂੰ ਅਸੀਂ।
ਇਹ ਝੋਟੀ ਅਰੇ ਅਸੀਂ ਰੋਜ਼ ਹੀ ਆਨੇ ਆ ਵੀ ਇਹਨੇ ਝੋਟੀ ਨੇ ਅੱਜ ਸੂ ਬਣਾ, ਅੱਜ ਸੂ ਬਣਾ, ਪਰ ਬਣਨੀ ਗਾਈਆਂ ਵਲੈਤਨਾਂ ਨੂੰ ਫੇਲ ਕਰੀ ਜਾਣ ਡਈ ਏ ਝੋਟੀ।
ਅੱਛਾ ਅੱਛਾ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਐ ਪਿੱਛੇ ਸੂਲ ਤੱਕ ਲੱਗਣ ਦੀ ਆ।
ਹਾਂਜੀ, ਦੁੱਧ ਮੇਰੇ ਹਿਸਾਬ ਨਾਲ ਐਰਕਾ ਉਮੀਦ ਕਰ ਸਕਦੇ ਆ ਵੀ ਉਮੀਦ ਕਰ ਸਕਦੇ ਆ ਵੀ ਬਾਰਾਂ ਕਿਲੋ ਦੇ ਪਹਿਲਾਂ ਨੇ ਦਿੱਤਾ ਆ, ਤੇ ਐਰਕਾਂ ਜੀ ਕਰੇ ਭਾਵੇਂ ਚੌਦਾਂ ਤੋਂ ਵੀ ਪਲੱਸ ਹੋ ਜਾਏ, ਤੇਰਾਂ ਚੌਦਾਂ ਤੋਂ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਵੇਖੋ ਤੁਸੀਂ ਸੂਲ ਤੱਕ ਬਣੀ ਪਈ ਆ।
ਹਾਂਜੀ ਹਾਂਜੀ, ਵੇਖੋ ਨਾੜਾਂ ਵਾਲਾ ਚੱਡਾ।
ਇਹੋ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਤੁਹਾਨੂੰ ਪਤਾ ਕਿ।
ਹਾਂਜੀ,
ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਹੈ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪਲੀ ਪਤਲੀ ਚਮੜੀ ਬਿਲਕੁਲ।
ਕਿੰਨਵਾਂ ਸੂਆ ਸੂਣਾ ਭਾਜੀ?
ਦੂਜਾ ਸੂਆ, ਦੂਜਾ ਸੂਆ ਪਿਓਰ ਜੀ।
ਠੀਕ ਹੈ, ਦੂਜਾ ਸੂਆ ਸੂਣਾ ਤੇ ਪਿਛਲੇ ਸੂਏ ਦਾ।
ਹਾਂ, ਓਨੀ ਗਾੜ ਨੂੰ ਕੱਢਣ ਡਈ, ਓਨੀ ਪਿਛਾੜ ਨੂੰ ਕੱਢਣ ਡਈ। ਵੇਖੋ ਥਣ, ਥਣ ਵਿਖਾਓ, ਇਹ ਚਾਰੇ ਥਣ ਇੱਕੋ ਜੇ,
ਹਾਂਜੀ ਹਾਂਜੀ, ਚੈੱਕ ਕਰ ਸਕਦੇ ਤੁਸੀਂ। ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਤੇ ਮਿਲਕ ਵੈਨ ਜੀ ਤੁਸੀਂ ਚੈੱਕ ਚੈੱਕ ਕਰ ਸਕਦੇ ਜੇ।
ਐ ਨਾੜਾਂ ਹੀ ਨਾੜਾਂ ਚੱਡੇ ਤੇ।
ਹਾਂਜੀ, ਖੋਲੋ ਬਾਈ ਇਹਨੂੰ ਫਿਰ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ। ਕੱਦ ਕਾਠ ਵੱਲੋਂ ਮਈਆਂ ਸਾਰੀਆਂ ਚੰਗੀਆਂ ਵੀਰ ਕੋਲੋਂ, ਬਿਲਕੁਲ ਹੌਲੇ ਭਾਅ ਦੇ ਵਿੱਚ, ਜਾਇਜ਼ ਮੁੱਲ ਦੇ ਵਿੱਚ ਪਸ਼ੂ ਹੁੰਦੇ ਆ ਵੀਰ ਕੋਲ। ਤੇ ਲਾਗੇ ਤੁਸੀਂ ਚੈੱਕ ਕਰੋ, ਲੈ ਤਾਂ ਗਾਂ ਹੀ ਆ ਸਮਝੋ ਇਹ, ਬਿਲਕੁਲ ਜੈਡ ਬਲੈਕ ਝੋਟੀ ਆ। ਥੋੜ੍ਹਾ ਜਿਹਾ ਡਰਦੇ ਸਾਡੇ ਕੋਲੋਂ ਪਸ਼ੂ, ਇਸ ਕਰਕੇ ਕਿਸੇ ਵੇਲੇ ਚਲੋ ਲੈ ਬੰਦੇ ਭੱਜਣ।
ਰੱਖ ਲੋ, ਰੱਖ ਲੋ, ਰੱਖ ਲੋ, ਰੱਖ ਲੋ, ਰੱਖ ਲੋ, ਰੱਖ।
ਬਿਲਕੁਲ ਤਿਆਰ ਹੀ ਹੈ ਨਾ ਭਾਜੀ?
ਹਾਂਜੀ, ਤਿਆਰ ਹੀ ਆ ਬਸ। ਇਹ ਹੁਣ ਮੈਂ ਰੋਜ਼ ਸਵਾਉਣ ਡਿਆ ਵੀ ਅੱਜ ਸੂਬਣਾ ਭਲਕੇ ਸੂਬਣਾ, ਪਰ ਬਣ ਉਨੀ ਬਣੀ ਜਾਣ ਡਈ, ਇੰਨੇ ਦਿਨ ਲਈ ਜਾਣ ਡਈ ਆ।
ਹਾਂ, ਵਧੀਆ ਵਧੀਆ, ਬਹੁਤ ਅਡਰ ਕੁਆਲਿਟੀ ਸ਼ਾਨਦਾਰ ਆ।
ਹਾਂਜੀ ਹਾਂਜੀ, ਮੁੱਲ ਵੀ ਜੀ ਝੋਟੀਆਂ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼।
ਕੀ ਮੁੱਲ ਭਾਜੀ ਇਹਦਾ? ਅੱਛਾ ਜੀ,
ਹਾਂ, ਨੱਬੇ ਹਜ਼ਾਰ ਦੀ ਦੇ ਦਾਂਗੇ ਆਪਾਂ ਝੋਟੀ।
ਕਰ ਦਈਏ ਜਾਇਜ਼,
ਕਿੰਨਾ ਦੱਸੋ ਮਾਨ ਕਰ ਦਈਏ? ਹਾਂਜੀ, ਤਿੰਨ ਹੀ ਛੱਡ ਦਾਂਗੇ, ਸਤਾਸੀ ਝੋਟੀ ਦੇ ਦਾਂਗੇ।
ਦੋ ਹਜ਼ਾਰ ਛੱਡ ਦਈਏ ਇਹ ਸਤਾਸੀ ਦੀ।
ਪਰ ਇੰਨਾ ਥਣ ਲੇਵਾ ਚੱਡਾ ਵੇਖੋ, ਟਾਵੀਂ ਟਾਵੀਂ ਮੈਂ ਕੱਢਦੀ ਬਈ,
ਹਾਂਜੀ ਬਾਈ ਜੀ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਉਹਨਾਂ ਹੀ ਅੱਗੇ ਤੇ ਉਹਨਾਂ ਹੀ ਪਿੱਛੇ ਆ।
ਪੱਥਰ ਲੇਵੇ ਦੀ ਆ। ਹਾਂਜੀ ਹਾਂਜੀ,
ਤੇ ਪਿਛਲੇ ਸੂਬੇ ਦਾ ਕਿੰਨਾ, ਬਾਰਾਂ ਲੀਟਰ ਦੱਸਿਆ ਜੇ?
ਬਾਰਾਂ ਲੀਟਰ ਕਹਿੰਦੇ ਪਹਿਲਾਂ ਨੇ ਦਿੱਤਾ ਆ। ਵੇਖ ਤਾਂ ਢਲਕਦੀ ਫਿਰਦੀ ਆ, ਬਿਲਕੁਲ ਪਤਲੀ ਚਮੜੀ ਵੇਖੋ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਇਹ ਤੁਸੀਂ ਚੈੱਕ ਕਰ ਸਕਦੇ ਤੁਸੀਂ। ਸਤਾਸੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ, ਬਾਕੀ ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦਿਓ ਵੀਰਾਂ ਦਾ।
ਹਾਂਜੀ ਹਾਂਜੀ,
ਹਾਂ, ਤੋਹਫੇ ਲਿਆਂਦੇ ਨੇ ਫਿਰ ਐਤਕੀ ਨਗੀਨੇ।
ਆ ਬਲਡੋਜ਼ਰ ਹੀ ਹੈਗੇ, ਜਿੱਡਾ ਪਾਲੋ ਪੱਠੇ। ਮੈਂ ਆਂਦੀ ਮੈਨੂੰ ਪਾਓ ਖੁੱਲਾ ਤੇ ਜਿੰਨਾ ਮਰਜ਼ੀ ਰਜਾਓ। ਵੇਖੋ ਖੱਬੇ 'ਚ ਨਹੀਂ ਆਉਂਦੀ ਮੈਂ, ਚੌੜਾ ਕੱਦ ਕਾਠ ਵੇਖੋ।
ਠੀਕ ਹੈ, ਠੀਕ ਹੈ ਬਾਈ ਜੀ, ਚੈੱਕ ਹੀ ਕਰ ਚੈੱਕ ਕਰੋ ਤੁਸੀਂ ਟੈਂਕੀ ਜੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰੋ, ਐਨ ਸਿੰਘ ਗੋਲ ਆ।
ਵੱਡੀਆਂ ਮਈਆਂ ਦੇ ਅੱਗੇ ਵੀ ਦੋ ਪਿਛਲੀ ਵੀਡੀਓ 'ਚ ਪਈਆਂ ਸੀ ਮਈਆਂ, ਤੇ ਵੀਰ ਬੜੇ ਆਂਦੇ ਸੀ ਵੀ ਵੱਡੀਆਂ ਹੀ ਮਈਆਂ ਵੀਰ ਲੈਣੀਆਂ।
ਹਾਂਜੀ ਹਾਂਜੀ,
ਹਰ ਕਾ ਦੋ ਚਲੋ ਮਹਾਰਾਜ ਨੇ ਦਿੱਤੇ। ਵੇਖੋ ਕੱਡੀ ਚੌੜੀ, ਘੱਟ ਤੋਂ ਘੱਟ ਵੀ ਚੜਾਈ ਇੰਨੀ, ਮੈਂ ਵੀ ਗੱਡੀ ਇਕੱਲੀ ਮੈਂ ਆਊਗੀ।
ਸਹੀ ਗੱਲ ਹੈ। ਹਾਂਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ।
ਅਜੇ ਮੈਂ ਦਸ ਦਿਨ ਦੀ ਕੱਚੀ ਆ।
ਹਾਂਜੀ ਹਾਂਜੀ, ਤੇ ਪਿੱਠ ਪੁੜੇ ਵੱਲੋਂ ਬਹੁਤ ਚੰਗੀ, ਮੰਜਾ ਹੀ ਡਹਿੰਦਾ ਉਹਦੇ ਉੱਤੇ, ਤੁਸੀਂ ਚੈੱਕ ਕਰੋ।
ਹਾਂਜੀ, ਵੇਖੋ ਪਿੱਛਾ ਮੈਂ ਦਾ ਵੇਖੋ ਤੇ ਬੂਥੀ ਮੈਂ ਦੀ ਵੇਖੋ, ਬੂਥੀ ਬਿਲਕੁਲ ਛੋਟੀ।
ਪਿਓਰ ਮੋਹਰਾ ਨਸਲ ਦੇ ਵਿੱਚ ਆ, ਬਰੀਕ ਜੀ ਆ ਨਾ ਫੇਸ ਦੀ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਬੂਥੀ ਬਿਲਕੁਲ ਛੋਟੀ।
ਐਨ ਸਿੰਗ ਵੀ ਗੋਲ ਬਿਲਕੁਲ। ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਤੁਸੀਂ, ਪਿੱਠ ਪੁੜੇ ਵੱਲੋਂ ਚੈੱਕ ਕਰੋਗੇ ਮੰਜਾ ਹੀ ਡੈਂਦਾ ਯਾਰ।
ਅਜੇ ਮੈਂ ਸਾਰਾ ਹੀ ਲੇਵਾ ਮੈਂ ਬਾਹਰ ਨੂੰ ਕੱਢੂਗੀ ਅਜੇ।
ਦੇਖੋ ਇਹ ਵੀ ਗੱਭਣ ਆ ਭਾਜੀ?
ਹਾਂਜੀ, ਮੈਂ ਦਸ ਦਿਨ ਮੈਂ ਲੈ ਜੂ ਅਜੇ।
ਠੀਕ ਹੈ, ਠੀਕ ਹੈ ਜੀ।
ਅਜੇ ਮੈਂ ਚੱਡਾ ਤੇ ਹੋਣੀ ਚੰਗਾ ਬਣਾਈ ਫਿਰਦੀ, ਪਰ ਅਜੇ ਮੈਨੂੰ ਚੇਤਾ ਨਹੀਂ ਕੋਈ ਵੀ।
ਬਾਕੀ ਅਜੇ ਠੀਕ ਹੈ, ਢਿੱਲਾਂ ਢੁੱਲਾਂ ਬਹੁਤ ਆ, ਚੰਗੀ ਬਣ ਜੂਗੀ ਇਹ।
ਵੀਰ ਜੀ ਐਰ ਉਹਦੀ ਮੈਂ ਪ੍ਰੈਸ ਹੋਊਗੀ।
ਠੀਕ ਹੈ, ਹਾਂਜੀ। ਆਹ ਬਾਈ ਚੈੱਕ ਕਰ ਸਕਦੇ ਲਾਗੇ ਤੋਂ, ਇਹ ਦਿਨ ਦਸ ਵੀਰ ਕਹਿੰਦਾ ਕਿ ਖੜਦੀ ਆ।
ਹਾਂਜੀ,
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ, ਅਠਾਰਾਂ ਲੀਟਰ,
ਉਹਦੇ ਘਰ ਵਾਲੇ ਕਹਿੰਦੇ ਵੀ ਅਠਾਰਾਂ ਲੀਟਰ ਮੈਂ ਥੱਲੇ ਦੁੱਧ ਚੋਂਦੇ ਰਹੇ ਆ, ਪਰ ਅਸੀਂ ਇਹਨੇ ਪੰਦਰਾਂ ਕਿਲੋ ਮੈਂ ਦੁੱਧ ਦੇ ਦੇ ਬਹੁਤ ਹੁੰਦਾ।
ਬਹੁਤ ਸਹੀ ਗੱਲ ਹੈ।
ਹਾਂਜੀ, ਪਰ ਦੇਣ ਵਾਲੀ ਮੈਂ ਸ਼ੱਕ ਵੀ ਕੋਈ ਨਹੀਂ, ਕਹਿਣ ਨੂੰ ਤਾਂ ਭਾਵੇਂ ਮੈਂ ਤਾਂ ਵੀਹ ਲੀਟਰ ਵੀ ਦੱਸ ਦਾਂ ਕਿਤੇ ਕੋਈ ਗੱਲ ਨਹੀਂ, ਹਨਾ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ, ਹਾਂ ਸਹੀ ਗੱਲ ਆ। ਬਾਕੀ ਕੱਦ ਕਾਠ ਪਿੱਠ ਪੁੜੇ ਨਾਲ ਬਹੁਤ ਚੰਗੀ ਆ।
ਜਿੱਡੀ ਤਗੜੀ ਆ ਮੈਂ, ਇਹਦੀ ਐਡਾ ਐਡਾ ਥੱਬੇ ਜਿੱਡਾ ਚੌੜੀ ਆ ਮੈਂ, ਵੇਖੋ ਚੌੜਾ ਪਿੱਛਾ ਮੈਂ ਦਾ ਵੇਖੋ।
ਹਾਂਜੀ ਬਾਈ ਚੈੱਕ ਕਰ ਸਕਦੇ ਜੀ, ਬਹੁਤ ਚੰਗੀ ਝੋਟੀ ਆ। ਕਿੰਨਵਾਂ ਸੂਆ ਸੂਣਾ ਭਾਜੀ ਨੇ?
ਇਹ ਵੀ ਜੀ ਤੀਜਾ ਸੂਆ ਜੇ।
ਠੀਕ ਹੈ ਜੀ, ਤੀਜਾ ਸੂਆ ਸੂਣਾ ਇਹਨੇ।
ਹਾਂਜੀ,
ਤੇ ਘਰ ਵਾਲਿਆਂ ਦਾ ਦੱਸਣ ਮੁਤਾਬਕ ਵੀ ਕਹਿੰਦੇ ਕਿ ਅਠਾਰਾਂ ਲੀਟਰ ਕਹਿੰਦੇ, ਪਰ ਅਸੀਂ ਪੰਦਰਾਂ ਹੀ ਕਵਾਂਗੇ ਵੀ ਚਲੋ ਪੰਦਰਾਂ ਹੀ ਦੇ ਦੇ।
ਇੰਨਾ ਹੀ ਦੁੱਧ ਦੇ ਦਿਓ। ਬਾਕੀ ਮੈਂ ਜੀ ਇਹ ਨਹੀਂ ਵੀ ਮੈਂ ਵੱਡੀ ਆ ਤੇ ਕਈਆਂ ਮਈਆਂ ਵੱਡੀਆਂ ਹੁੰਦੇ ਤੇ ਚੱਡੇ ਕਿਸੇ ਦੇ ਗਾਂਹ ਨੂੰ, ਕਿਸੇ ਦੇ ਧੱਕ ਟੇਢੀ ਮੇਢੀ, ਹਨਾ।
ਹਾਂਜੀ ਹਾਂਜੀ, ਠੀਕ ਠੀਕ, ਹਾਂਜੀ ਬਾਈ ਆ ਚੈੱਕ ਕਰੋ ਫੇਰ ਤੁਸੀਂ।
ਹਾਂ, ਤੇ ਚੜਾਈ ਵੇਖੋ ਮੈਂ ਦਾ, ਅਜੇ ਮੈਂ ਦਸ ਦਿਨ ਕਹਿੰਦੇ ਅੱਜ ਹੀ ਮੈਂ ਆਪਾਂ ਲਈ ਕਿਤੇ ਦਸ ਦਿਨ ਮੈਂ ਲੈ ਜੂ ਅਜੇ।
ਠੀਕ ਹੈ ਜੀ।
ਹਾਂਜੀ, ਇਹ ਤਾਂ ਮੈਂ ਜਿੰਨੇ ਵੀਰ ਨੇ ਕਿਸੇ ਨੇ ਦੁੱਧ ਦਾ ਕੰਮ ਕਰਨਾ, ਜਿੱਥੇ ਮੈਂ ਨਾ ਦੋ ਰੱਖਣੀ ਐਡੀ ਮੈਂ ਇਕੱਲੀ ਰੱਖ ਛੱਡੇ ਤੇ ਨਜ਼ਾਰੇ ਲਈ।
ਬਾਕੀ ਮਿਲਕ ਵੈਨ ਜੀ ਬਹੁਤ ਚੰਗੀਆਂ ਲੱਗੀਆਂ ਵਾ। ਕੱਲੀ ਰੱਖ ਲੈ, ਸਹੀ ਗੱਲ। ਹਾਂ, ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਕਿੰਨਾ ਕਰ ਦਈਏ ਮੈਂ ਦਾ, ਮੈਂ ਇਹਦੇ ਹਿਸਾਬ ਨਾਲ ਤੇ ਭਾਵੇਂ ਦੋ ਢਾਈ ਲੱਖ ਵੀ ਮੰਗ ਲਈਏ ਤਾਂ ਵੀ ਮੈਂ ਹਿਸਾਬ ਨਾਲ ਜਿੱਡੀ ਮੈਂ ਆ, ਪਰ ਆਪਾਂ ਜਾਇਜ਼ ਹੀ ਕਰਨਾ,
ਤੁਸੀਂ ਦੱਸੋ। ਹਾਂਜੀ ਹਾਂਜੀ ਹਾਂਜੀ, ਪਰ ਜਾਂ ਆਪਾਂ ਜਾਇਜ਼ ਜੀ ਬਸ
ਵੱਧ ਮੰਗਣੇ ਨਹੀਂ, ਜ਼ਿਆਦੇ ਲੈਣੇ ਨਹੀਂ, ਠੀਕ ਨਹੀਂ।
ਬਸ ਬਸ ਘੱਟ ਲੈਣੇ ਨਹੀਂ।
ਹਾਂਜੀ,
ਕੀ ਦੱਸੋ ਫਿਰ?
ਆਪਾਂ ਦੇ ਦਈਏ, ਮੈਂ ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ, ਦੋ ਹਜ਼ਾਰ ਹੋਰ ਛੱਡ ਦਈਏ।
ਹਾਂਜੀ, ਦੋ ਹਜ਼ਾਰ ਛੱਡ ਦਈਏ।
ਹਾਂ
ਚਲੋ ਵੀਰ ਜੇ ਤੇ ਕੋਈ ਸਾਂਭੇ, ਇਹ ਗੱਭਣ ਦਾ ਮੁੱਲ ਆ, ਜੇ ਵੀਰ ਮੁੜ ਕੇ ਸੂਈ ਦਾ ਆਖੇ ਵੀ ਹੋਈ ਤਾਂ ਹੁਣ ਵੀਰ ਨੂੰ ਕਿਸੇ ਨੇ ਸਾਂਭਣੀ ਹੈ, ਪੂਰੇ ਦੀ ਦੇ ਦਾਂਗੇ ਮੱਝ, ਪੂਰੇ ਦੀ ਦੇ ਦਾਂਗੇ ਮੱਝ।
ਹੂੰ ਹਾਂਜੀ ਹਾਂਜੀ, ਲੱਖ ਦੀ। ਲਓ ਬਾਈ ਜੀ, ਪੂਰੇ ਲੱਖ ਦੀ ਵੀਰ ਕਹਿੰਦਾ ਕਿ ਦੇ ਦਾਂਗੇ, ਬਾਕੀ ਟੈਂਕੀ ਜੇ।
ਟੈਂਕੀ ਆ ਕੇ ਮੈਂ ਕਾਹਦੀ ਆ ਵੇਖੋ।
ਹਾਂਜੀ, ਬਾਕੀ ਸਾਹ ਕੋਈ ਚੰਗੀ ਵਾਲਾ ਲੈ ਗਿਆ ਤੇ ਦੁੱਧ ਵੀਰ ਕਹਿੰਦਾ ਪਿਛਲੇ ਸੂਏ ਦਾ ਅਠਾਰਾਂ ਦੱਸਿਆ ਉਹਨਾਂ ਨੇ, ਪਰ ਆਪਾਂ ਪੰਦਰਾਂ ਲੀਟਰ ਦੇ ਹਿਸਾਬ ਨਾਲ ਦੇਵਾਂਗੇ।
ਹਾਂਜੀ,
ਤੇ ਪੂਰੇ ਇੱਕ ਲੱਖ ਦੀ ਜੇ। ਤੇ ਆਜੋ ਹੁਣ ਐਂਡ ਤੇ ਤੁਹਾਨੂੰ ਇੱਕ ਹੋਰ ਨਗੀਨਾ ਦਿਖਾਉਂਦੇ ਆ।
ਨਗੀਨੇ ਦੋਵੇਂ ਪੀਸ ਆ ਜੀ ਵੇਖੋ।
ਹਾਂਜੀ ਹਾਂਜੀ, ਦੱਸਿਓ ਬਾਈ ਜੀ ਇਹਦੀ ਕੀ ਡਿਟੇਲ ਆ?
ਇਹ ਵੀ ਤਾਜੀ ਸੂਈ ਜੀ ਆ, ਮਗਰ ਕੱਟੀ ਜੇ ਇਹਦੀ।
ਠੀਕ ਹੈ ਜੀ, ਬਿਲਕੁਲ ਜੈਡ ਬਲੈਕ ਹੈ ਜੀ ਕੱਟੀ ਵੀ।
ਹੁਣ ਇਸ ਟਾਈਮ ਇਸ ਟਾਈਮ ਇਹਦੇ ਕਿਲੋ ਲੀਟਰ ਵਾਲਾ ਦੁੱਧ ਚੌਦਾਂ ਕਿਲੋ ਦੇ ਲਗਭਗ ਹੋਊਗਾ, ਪਰ ਆਪਾਂ ਤੇਰਾਂ ਦੱਸ ਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਿਲਕੁਲ ਤਾਜੀ ਸੂਈ ਆ।
ਆਹ ਵਾਲਾ ਜਵਾਕ ਜੇ ਭਾਜੀ ਦਾ ਦਿਖਾਇਓ।
ਆ ਹਾਂਜੀ, ਇਹ ਕੱਟੀ ਜੇ।
ਆਹ ਫੀਮੇਲ ਕਾਫ ਜੇ, ਜੈਡ ਬਲੈਕ ਪਿਓਰ, ਚੰਗੇ ਸੀਮਨ ਦਾ ਕਿਸੇ ਨੇ ਭਰਾਇਆ ਸੀ।
ਹਾਂ ਹਾਂਜੀ,
ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਤੇ ਮਿਲਕ ਹਾਂਜੀ ਬਹੁਤ ਚੰਗੀ ਆ। ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀ ਵੀਰ ਜੀ ਸੂਆ ਤੇ ਭਾਵੇਂ ਪਹਿਲਾ ਗਿਣੀ ਜਾਓ, ਪਰ ਦੂਜੇ ਸੂਏ ਸੂਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਆ ਤੇ ਪਹਿਲਾਂ ਹੀ ਦੱਸਦੇ ਸੀ ਜਾਂਦੇ ਆ, ਦੂਜਾ ਵੀ ਹੋ ਸਕਦਾ ਆ।
ਥਣ ਪਹਿਲਾਂ ਹੁੰਦਾ ਜੀ, ਬਾਕੀ ਚਲੋ। ਅੱਛਾ ਅੱਛਾ, ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਬਿਲਕੁਲ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੇ ਵਿੱਚ ਜੀ।
ਹਾਂਜੀ, ਵੇਖੋ ਸੋਹਣੀ ਵੇਖੋ, ਐ ਜਿੱਦਾਂ ਪਾਲਿਸ਼ ਕੀਤੀ ਹੁੰਦੀ ਆ।
ਹਾਂਜੀ ਹਾਂਜੀ, ਐ ਨਾਗਰ ਕੀ ਕਾਲੀ ਸ਼ਾਹ ਜੇ ਤੇ ਆਹ ਵਾਲਾ ਜਵਾਕ ਇਹਦਾ ਫੀਮੇਲ ਕਾਫ ਤੋਰ ਦੋ।
ਹਾਂ, ਐ ਕੱਟੀ ਆ ਮਗਰ। ਤੇਰਾਂ ਕਿਲੋ ਤੋਂ ਪਲੱਸ ਦੁੱਧ ਹੋਊਗਾ ਥੱਲੇ ਹੁਣ ਲੀਟਰ ਵਾਲਾ, ਤਾਜ਼ੀ ਅਜੇ ਬਿਲਕੁਲ ਬੱਚੇ ਦੀ ਵੇਖੋ।
ਠੀਕ ਹੈ ਜੀ। ਇਹ ਕਿੰਨੇ ਦਿਨ ਹੋ ਗਏ ਤਰ੍ਹਾਂ ਸੂਈ ਨੂੰ?
ਸੂਈ ਨੂੰ ਆ ਬੱਚਾ ਜੇ ਵੇਖ ਲਓ, ਪੰਜਾਂ ਸੱਤਾਂ ਦਿਨਾਂ ਦਾ, ਅੱਠਾਂ ਦਿਨਾਂ ਦਾ ਲਾ ਲਓ।
ਠੀਕ ਹੈ ਜੀ।
ਲਓ ਬਾਈ, ਚੈੱਕ ਕਰ ਸਕਦੇ ਜੀ, ਬਿਲਕੁਲ ਤਗੜੇ ਕੱਦ ਕਾਠ ਵਾਲੀ ਝੋਟੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ।
ਵੱਡੀ ਦੀ ਪੂਰੀ ਸਾਂਭੀ ਕਿੰਨੇ ਰੀਝ ਨਾਲ।
ਇਹ ਵੀ ਕਿਸੇ ਚੰਗੇ ਸਾਂਭੀ ਵੀਰ ਭਰਾ ਨੇ।
ਹਾਂਜੀ,
ਤੇ ਜਿਹੜਾ ਮੌਕੇ ਤੇ ਦੁੱਧ ਵੀਰ ਕਹਿੰਦਾ ਕਿ ਚੌਦਾਂ, ਬਾਕੀ ਆਪਾਂ ਤੇਰਾਂ ਦੀ ਗਰੰਟੀ ਦੇਵਾਂਗੇ। ਤੇਰਾਂ ਲੀਟਰ ਐ ਬਿਲਕੁਲ, ਭਾਵੇਂ ਕੰਡੇ ਤੇ ਜੋਖ ਲੇ ਕੋਈ, ਭਾਵੇਂ ਲੀਟਰ ਮਾਰ ਲੇ।
ਲੰਬਾਈ ਵੇਖ ਲਓ, ਪਲਪਲਾ ਵੇਖ ਲਓ, ਸ਼ਕਲ ਵੇਖ ਲਓ, ਕੋਈ ਕਮੀ ਨਹੀਂ ਝੋਟੀ ਦੇ ਵਿੱਚ ਤੇ।
ਹਾਂਜੀ, ਨਹੀਂ ਬਿਲਕੁਲ ਬਰੀਕੀਆਂ ਦੇ ਵਿੱਚ ਆ। ਥਣਾਂ ਦਾ ਸਾਈਜ਼ ਤੇ ਗੈਪ ਲੱਗ ਗਿਆ ਤੋਂ ਬਾਈ ਜੀ ਚੈੱਕ ਕਰਾ ਦਿਓ ਕਰਾਂ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਮਿਲਕ ਵੈਨ ਜੀ, ਵੈਨ ਜੀ ਬਹੁਤ ਚੰਗੀ ਆ ਤੇ ਹਵਾਨੇ ਦੇ ਨਾੜਾਂ ਵੀ ਬਹੁਤ, ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀਆਂ ਹੁੰਦੀਆਂ ਨੇ।
ਇਹ ਚੋਲੀਏ ਸਾਰੀ ਨਿਚੜ ਜਾਂਦੀ ਹੈ ਨਿੰਬੂ ਨੂੰ।
ਅੱਛਾ ਜੀ, ਠੀਕ ਹੈ।
ਹਾਂ, ਸਾਰੀ ਸਾਫ ਹੁੰਦੀ ਆ। ਹੁਣ ਜਿੱਡਾ ਵੀ ਲਵਾ ਚੋਈ ਬਣੀ ਆ, ਦੁੱਧ ਵਾਲਾ ਬਣਿਆ।
ਹਾਂਜੀ ਹਾਂਜੀ
ਹਾਂ, ਦੁੱਧ ਹੀ ਚੰਗਾ ਆ ਗਏ। ਦੁੱਧ ਤੁਹਾਨੂੰ ਪਤਾ ਇੰਨੇ ਬੱਚੇ ਦਸ ਦਸ ਕਿਲੋ ਮਹੀਆਂ ਦੁੱਧ ਦਿੰਦੀਆਂ, ਐਡੇ ਕੁ ਬੱਚੇ ਤਾਜ਼ੇ ਦੇ, ਪਰ ਤੇਰਾਂ ਕਿਲੋ ਮੈਂ ਥੱਲੇ ਲੀਟਰ ਮਾਰਮਾ ਦੁੱਧ ਹੋਊਗਾ।
ਹਾਂਜੀ ਹਾਂਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀ ਦੀ ਜਿੱਡੀ ਮੈਂ ਆ, ਮੇਰੇ ਹਿਸਾਬ ਨਾਲ ਜੇ ਕੋਈ ਚੰਗੀ ਸਾਹਮਣੇ ਪੰਦਰਾਂ ਸੋਲਾਂ ਕਿਲੋ ਤੋਂ ਪਲੱਸ ਜਾ ਸਕਦੀ ਆ ਤੇ।
ਠੀਕ ਹੈ ਠੀਕ ਹੈ ਜੀ।
ਹਾਂ,
ਬਾਕੀ ਹਵਾਨੇ ਦੇ ਨਾੜਾਂ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਬਹੁਤ ਜ਼ਿਆਦਾ।
ਕਿੱਡੀ ਲੰਬਾਈ ਵੇਖੋ, ਟਰਾਲੀ ਜਿੱਡੀ ਤੇ ਲੰਬੀ ਆ।
ਹਾਂਜੀ ਹਾਂਜੀ। ਬਾਕੀ ਬਾਈ ਕੋਲ ਹਰ ਰਕਮ ਦੇ ਪਸ਼ੂ ਹੁੰਦੇ ਆ, ਹੌਲੇ ਤੋਂ ਹੌਲਾ ਵੀ ਤੇ ਭਾਰੇ ਤੋਂ ਭਾਰਾ ਵੀ। ਬਾਕੀ ਜਾਇਜ਼ ਮੁੱਲ ਹੁੰਦੇ ਵੀਰ ਦੇ।
ਮੈਂ ਦੇ ਹਿਸਾਬ ਨਾਲ ਬਿਲਕੁਲ ਮੈਂ ਕਿ ਮੁੱਲ ਜਾਇਜ਼
ਹਾਂਜੀ ਹਾਂਜੀ। ਹਾਂ, ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਮੈਂ ਨਾ ਵੀਰ ਕੋਈ ਆਪੇ ਦੇ ਕਰ ਲਵੇ ਚੰਗਾ।
ਅੱਛਾ, ਆਪਣੀ ਸਮਝਣਾ।
ਹਾਂਜੀ
ਬਾਕੀ ਜਿਹੜੇ ਵੀਰ ਨੂੰ ਪਛਾਣ ਆ ਪਸ਼ੂਆਂ ਦੀ, ਉਹਨੇ ਆਪ ਹੀ ਦੱਸ ਦੇਣਾ ਵੀ ਕੀ ਰੇਟ ਇਹਦਾ, ਕੀ ਕਿੰਨਾ ਕੁ ਮੁੱਲ ਹੋਣਾ ਚਾਹੀਦਾ। ਦੱਸ ਹੀ ਦਈਏ, ਮੈਂ ਕਹਿੰਦਾ ਦੱਸ ਹੀ ਦਈਏ।
ਹਾਂਜੀ, ਦੱਸ ਦਈਏ ਇਹਦੀ ਇੱਕ ਦਸ ਦੀ।
ਹਾਂਜੀ, ਇੱਕ ਦਸ ਦੀ ਵਿੱਚੋਂ ਵੀ ਛੱਡ ਦਈਏ ਦੋ, ਮੈਂ ਕਹਿੰਦਾ ਦੋ ਛੱਡ ਦਈਏ, ਇੱਕ ਪੰਜ।
ਹਾਂਜੀ ਹਾਂਜੀ, ਪੰਜ ਹੀ ਛੱਡ ਦਈਏ, ਇੱਕ ਪੰਜ ਦੀ।
ਲਓ ਬਾਈ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ। ਬਾਕੀ ਦੁੱਧ ਚੰਗਾ ਚਵਾਈ ਜਾਊਗੀ।
ਜੇ ਉਹ ਵੱਡੀਆਂ ਮਈਆਂ ਦੋਵੇਂ ਲੈ ਜੇ ਪੂਰੇ ਹੀ ਦੋ ਦੀਆਂ।
ਅੱਛਾ, ਲਓ ਬਾਈ, ਆਹ ਵਾਲਾ ਜੋੜਾ ਜੇ ਕੋਈ ਬਾਈ ਕਹਿੰਦਾ ਕਿ ਦੋਵੇਂ ਇਕੱਠੇ ਲੈ ਜਾਊਗਾ, ਪੂਰਾ ਦੋ ਲੱਖ ਦਾ ਦੇ ਦਾਂਗੇ।
ਉਦਾਂ ਇਹ ਮੈਂ ਇੱਕ ਪੰਜ ਦੀ ਹਾਂ ਨਾ ਦੇ,
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਬਹੁਤ ਸ਼ਾਨਦਾਰ ਝੋਟੀਆਂ ਵਾ।
ਉਦਾਂ ਇੱਕ ਪੰਜ ਦੀ ਝੋਟੀ ਹਾਂ ਨਾ ਆ, ਜੇ ਕੋਈ ਜੋੜੀ ਇਕੱਠੀ ਲਵੇ ਤੇ ਫਿਰ।
ਠੀਕ ਜੀ ਠੀਕ ਜੀ।
ਹਾਂਜੀ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।